ਇੱਥੇ ਇਹਨਾਂ ਨੇ ਕੋਈ ਬੋਰਡ ਵੀ ਨਹੀਂ ਲਗਾਇਆ ਹੈ ਔਰ ਸਾਰਾ ਕੁਝ ਦੇਖੋ ਐਕਸਾਈਜ਼ ਮਹੱਕਮੇ ਦੀ ਮਿਲੀਭੁਗਤ ਦੇ ਨਾਲ ਇਹ ਸ਼ਰਾਬ ਮਾਫੀਆ ਇੱਥੇ ਦੇਖੋ ਪਨਪ ਰਿਹਾ ਹੈ ਔਰ ਇਹਨਾਂ ਨੇ ਦੇਖੋ ਇੱਥੇ ਦੇ ਲੋਕਾਂ ਦਾ ਜੀਨਾ ਮੁਹਾਲ ਕੀਤਾ ਹੋਇਆ ਹੈ ਜੀ ਖਾਸ ਕਰਕੇ ਤੇ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ ਬੀਬੀਆਂ ਨੂੰ ਦੇਖ ਰਹੇ ਹੋ ਜੋ ਇੱਥੇ ਮਾਫੀਆ ਦਾ ਹਾਲ ਹੈ ਮੈਂ ਇਸ ਕਰਕੇ ਦੇਖੋ ਹਰ ਲੈਵਲ ਤੇ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਇਹਨਾਂ ਦੇ ਅਫਸਰਾਂ ਦੇ ਨਾਲ ਗੱਲ ਕੀਤੀ ਹੈ ਲੇਕਿਨ ਲੋਕਾਂ ਨੇ ਦੇਖੋ ਕਈ ਦਿਨਾਂ ਤੋਂ ਇਥੇ ਪ੍ਰੋਟੈਸਟ ਚੱਲ ਰਿਹਾ ਹੈ ਤਾਂ ਮੈਂ ਅੱਜ ਆਇਆ ਹਾਂ ਮੈਂ ਇਹੀ ਦੱਸਣਾ ਚਾਹੁੰਦਾ ਹਾਂ ਇਹਨਾਂ ਅਫਸਰਾਂ ਨੂੰ ਕਿ ਇਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਹ ਪੁਰਾਣਾ ਜੋ ਸਿਸਟਮ ਇਹਦਾ ਹੈ ਉਹ ਪੁਰਾਣਾ ਸਿਸਟਮ ਚੱਲਦਾ ਆ ਰਿਹਾ ਹੈ ਇਹ ਕਿਸ ਤਰੀਕੇ ਦੇ ਨਾਲ ਦੇਖੋ ਸ਼ਰਾਬ ਦੇ ਕਾਰੋਬਾਰ ਦੇ ਨਾਂ ਤੇ ਇਹ ਸ਼ਰਾਬ ਮਾਫੀਆ ਨੂੰ ਪ੍ਰਮੋਟ ਕਰ ਰਹੇ ਨੇ ਐਕਸਾਈਜ਼ ਮਹਕਮਾ ਜੀ ਐਕਸਾਈਜ਼ ਮਹਕਮਾ ਸਰਕਾਰ ਦਾ ਮਹਕਮਾ ਹੈ ਜੀ ਮੈਂ ਇਹਨਾਂ ਅਭਸਰਾਂ ਨੂੰ ਇਹ ਹੀ ਕਹਾਂਗਾ ਕਿ ਤੁਸੀਂ ਹੁਣ ਸਮਝ ਲਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਜੋ ਪਾਵਰ ਹੈ ਆਮ ਆਦਮੀ ਦੇ ਵਿੱਚ ਹੈ ਇੱਥੇ ਸਾਰੇ ਆਮ ਆਦਮੀ ਆਏ ਨੇ ਦੇਖੋ ਜੀ ਆਮ ਲੋਕ ਆਏ ਨੇ ਤੇ ਜੋ ਕੰਮ ਹੋਗਾ ਆਮ ਲੋਕਾਂ ਦੀ ਮਰਜ਼ੀ ਦੇ ਨਾਲ ਹੋਗਾ ਇਹਨਾਂ ਨੇ ਦੇਖੋ ਪੁਲਿਸ ਵੀ ਬੁਲਾ ਕੇ ਇਹਨਾਂ ਨੂੰ ਡਰਾਇਆ ਜਦੋਂ ਇਹਨਾਂ ਨੇ ਡਰਾਇਆ ਤਾਂ ਮੈਨੂੰ ਆਣਾ ਪਿਆ ਜੇਕਰ ਲੋਕ ਇਸ ਚੀਜ਼ ਨੂੰ ਪ੍ਰੋਟੈਸਟ ਕਰ ਰਹੇ ਨੇ ਤਾਂ ਪੁਲਿਸ ਬੁਲਾ ਕੇ ਤੁਸੀਂ ਡਰਾ ਰਹੇ ਹੋ ਮੈਂ ਵਿਖਦਾ ਕਿ ਕਿਹੜੀ ਪੁਲਿਸ ਆ ਰਹੀ ਹੈ ਉਹਨਾਂ ਮੈਂ ਪੁਲਿਸ ਕਮਿਸ਼ਨਰ ਤੇ ਡੀਜੀਪੀ ਦੇ ਨਾਲ ਵੇ ਗੱਲ ਕਰਨ ਜਾ ਰਿਹਾ ਹਾਂ ਦੇਖੋ ਇੱਥੇ ਕੰਮ ਵਹੀ ਹੋਗਾ ਜੋ ਜਨਤਾ ਚਾਹੁੰਦੀ ਹੈ ਜੀ ਜਨਤਾ ਦੀ ਇੱਛਾ ਦੇ ਬਗੈਰ ਕੋਈ ਵੀ ਕੰਮ ਨਹੀਂ ਹੋ ਸਕਦਾ ਹੈ ਔਰ ਕੋਈ ਇਲੀਗਲ ਕੰਮ ਦੇਖੋ ਇੱਥੇ ਅਸੀਂ ਵੀ ਸਾਰਾ ਕਾਨੂੰਨ ਜਾਣਦੇ ਹਾਂ ਜੀ ਅਸੀਂ ਅਫਸਰ ਵੀ ਰਹੇ ਹਾਂ ਅਸੀਂ ਵਕੀਲ ਵੀ ਹਾਂ ਆਜ ਜਨਤਾ ਨੇ ਹੀ ਐਮਐਲਏ ਬਣਾਏ ਹੈ ਤੇ ਚੰਦ ਲੋਕਾਂ ਦੇ ਕਾਰੋਬਾਰ ਨੂੰ ਪਰਫੁੱਲਿਤ ਕਰਨ ਵਾਸਤੇ ਦੇਖੋ ਸ਼ਰਾਬ ਮਾਫੀਆ ਨੂੰ ਇੱਥੇ ਦੇਖੋ ਪ੍ਰਮੋਟ ਕੀਤਾ ਜਾ ਰਿਹਾ ਹੈ ਔਰ ਇੱਥੇ ਸਾਰੇ ਅਫਸਰ ਰਲੇ ਹੋਏ ਨੇ ਹੁਣ ਪੁਲਿਸ ਦੇ ਅਫਸਰ ਵੀ ਰਲੇ ਹੋਏ ਨੇ ਮੈਂ ਡੀਜੀਪੀ ਸਾਹਿਬ ਦੇ ਨਾਲ ਹੁਣੇ ਗੱਲ ਕਰਦਾ ਹਾਂ ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਦਾ ਹਾਂ ਕਿ ਪੁਲਿਸ ਦਾ ਕੰਮ ਹੈ ਨਸ਼ਾ ਨੂੰ ਖਤਮ ਕਰਨਾ ਕਿ ਨਸ਼ੇ ਨੂੰ ਪ੍ਰਮੋਟ ਕਰਨਾ ਮੈਂ ਇਹ ਗੱਲ ਪੁੱਛਾਂਗਾ ਡੀਜੀਪੀ ਸਾਹਿਬ ਨੂੰ दी दी कि ਤੁਸੀਂ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਅਸੀਂ ਐਸੇ ਮੁੱਦੇ ਤੇ ਆਏ ਕਿ ਦੇਖੋ ਜੀ ਅਸੀਂ ਨਸ਼ਾ ਖਤਮ ਕਰਾਂਗੇ ਤੇ ਸ਼ਰਾਬ ਵੀ ਇੱਕ ਨਸ਼ਾ ਹੁੰਦਾ ਹੈ ਜੀ ਉਹ ਵੀ ਰਹਾਇਸ਼ੀ ਏਰੀਆ ਦੇ ਵਿੱਚ ਨਾਲ ਸਕੂਲ ਹੈ ਨਾਲ ਗੁਰਦੁਆਰਾ ਸਾਹਿਬ ਹੈ ਤਾਂ ਤੁਸੀਂ ਕੀ ਕਰਨਾ ਚਾਹੁੰਦੇ ਹੋ ਪਹਿਲਾਂ ਇਹ ਦੱਸੋ ਲੋਕੀ ਇੱਥੇ ਰਹਣ ਕਿ ਲੋਕੀ ਚਲੇ ਜਾਣ ਐਸ ਕਰਕੇ ਦੇਖੋ ਮੈਂ ਇਹੀ ਕਹਾਂਗਾ ਸਾਰਿਆਂ ਨੂੰ ਮਹੱਤਮੇ ਵਾਲਿਆਂ ਨੂੰ ਕਿ ਤੁਸੀਂ ਬਾਹਰ ਜਾਓ ਇਸ ਤਰ੍ਹਾਂ ਦਾ ਕੰਮ ਨਾ ਕਰੋ ਇੱਥੇ ਕੱਲ ਤੋਂ ਅਸੀਂ ਦੇਖੋ ਸ਼ਾਂਤੀਪੂਰਵਕ 2 ਘੰਟੇ ਦਾ ਪ੍ਰੋਟੈਸਟ ਰੱਖਾਂਗੇ ਜਦੋਂ ਤੱਕ ਇਹ ਠੇਕਾ ਬੰਦ ਨਹੀਂ ਹੁੰਦਾ ਇਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਇਹ ਕਰਿੰਦਿਆਂ ਦੇ ਖਿਲਾਫ ਨਹੀਂ ਹੁੰਦੀ ਇਹ ਕਰਿੰਦੇ ਸਾਰੇ ਗੁੰਡੇ ਬਦਮਾਸ਼ ਸਮਗਲਰ ਨੇ ਜੀ ਇਹ ਸਾਰੇ ਸਮਗਲਰ ਨੇ ਕਰਿੰਦੇ ਜਿਹੜੇ ਨੇ ਇਹਨਾਂ ਦੇ ਔਰ ਇਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾਓ ਦੇਖੋ ਇਹਨਾਂ ਦਾ ਗੈਂਗਸਟਰਾਂ ਦੇ ਨਾਲ ਕੀ ਰਿਲੇਸ਼ਨ ਹੈ ਐਸ ਕਰਕੇ ਤੁਸੀਂ ਦੇਖੋ ਮੈਂ ਇਹ ਚਾਹਾਂਗਾ ਕਿ ਕੱਲ ਤੋਂ ਅਸੀਂ ਜੀ ਡੇਲੀ 5 ਵਜੇ ਤੋਂ 7 ਵਜੇ ਇਥੇ ਸ਼ਾਂਤੀਪੂਰਵਕ ਅਸੀਂ ਪ੍ਰਦਰਸ਼ਨ ਕਰਾਂਗੇ ਜੀ ਕੱਲ ਤੋਂ ਔਰ ਜਦੋਂ ਤੱਕ ਇਹ ਠੇਕਾ ਬੰਦ ਨਹੀਂ ਹੁੰਦਾ ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਇਹ ਸਾਡਾ ਪ੍ਰੋਟੈਸਟ ਡੇਲੀ ਚੱਲੇਗਾ 2 ਘੰਟੇ ਦਾ ਜੀ 5 ਤੋਂ 7 ਮੈਂ ਆ ਪਾਵਾਂਗਾ ਜੀ ਥੈਂਕ ਯੂ ਵੈਰੀ ਮਚ ਜੀ ਜੋ ਠੀਕ ਆ ਪਿਛਲੀ ਹਰੀ ਵੀ ਠੇਕਾ ਬੰਦ ਕਰਾਇਆ ਗਿਆ ਦੇਖੋ ਇਹ ਰਿਹਾਈਸੀ ਏਰੀਆ ਹੈ ਅਸੀਂ ਇਸ ਤਰੀਕੇ ਦਾ ਦੇਖੋ ਸਾਰੇ ਲੋਕਾਂ ਨੇ ਇਥੇ ਬਦਨਾਮ ਕੀਤਾ ਹੋਇਆ ਹੈ ਮੁਸਤਫਾ ਵਾਦੇਰੀ ਨੇ ਲੇਕਿਨ ਜੇਕਰ ਸਰਾਬ ਮਾਫੀਆ ਅਫਸਰਾਂ ਦੇ ਨਾਲ ਮਿਲ ਕੇ ਇਸ ਰਿਹਾਇਸ਼ੀ ਏਰੀਆ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਵੀ ਹੈ ਔਰ ਇਥੇ ਦੇਖੋ ਸਕੂਲ ਵੀ ਹੈ ਬੱਚਿਆਂ ਦਾ ਇਹ ਦਾਦਾਗिरी ਇਹਨਾਂ ਦੀ ਚੱਲ ਰਹੀ ਹੈ ਦਾਦਾਗिरी ਚੱਲ ਰਹੀ ਹੈ ਅਸੀਂ ਨਹੀਂ ਚਲਣ ਦੇਣਾ ਹੈ ਅਸੀਂ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਅਫਸਰਾਂ ਦੇ ਨਾਲ ਗੱਲ ਕੀਤੀ ਕਈ ਦਿਨਾਂ ਤੋਂ ਇਥੇ ਪ੍ਰੋਟੈਸਟ ਚੱਲ ਰਿਹਾ ਹੈ ਲੋਕਾਂ ਨੇ ਮੈਨੂੰ ਜਿਤਾਇਆ ਹੈ ਮੈਨੂੰ ਐਮਐਲਏ ਬਣਾਇਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਲਿਆਂਦੀ ਹੈ ਸਰਾਬ ਮਾਫੀਆ ਨੇ ਨਹੀਂ ਲਿਆਂਦੀ ਹੈ ਜੀ ਇਹਨਾਂ ਦੇਖੋ ਇਹ ਜਿੰਨੇ ਵੀ ਇਥੇ ਇਹਨਾਂ ਦੇ ਕਰਿੰਦੇ ਨੇ ਇਹ ਸਾਰੇ ਮਾਫੀਆ ਪ੍ਰਸਤ ਨੇ ਜੀ ਇਹ ਸਾਰੇ ਗੈਂਗਸਟਰਸ ਨੇ ਜੀ ਤਾਂ ਮੈਂ ਇਹੀ ਕਹਾਂਗਾ ਕਿ ਇਹ ਠੇਕਾ ਸਿਰਫ ਬੰਦ ਕਰਾਉਣ ਦੇ ਨਾਲ ਨਹੀਂ ਚੱਲਣਾ ਹੈ ਇਥੇ ਜੋ ਦਾਦਾਗਿਰੀ ਚੱਲ ਰਹੀ ਹੈ ਜੋ ਕਰਿੰਦਿਆਂ ਦਾ ਸ਼ਾਸਨ ਚੱਲ ਰਹਾ ਹੈ ਉਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕੱਲ ਤੋਂ ਡੇਲੀ 5 ਵਜੇ ਤੋਂ ਲੈ ਕੇ ਅੱਤ ਵੇਟ ਤੱਕ ਅਸੀਂ ਡੀਸੀ ਨੂੰ ਲਿਖ ਕੇ ਦੇ ਰਹੇ ਹਾਂ ਕਿ ਇੱਥੇ ਅਸੀਂ ਸ਼ਾਂਤੀਪੂਰਵਕ ਪ੍ਰੋਟੈਸਟ ਕਰਾਂਗੇ ਡੇਲੀ ਚੱਲਦਾ ਰਹੇਗਾ ਜੀ ਸਾਡਾ ਜਦੋਂ ਤੱਕ ਇਹ ਠੇਕਾ ਬੰਦ ਨਹੀਂ ਹੁੰਦਾ ਤੇ ਇਹ ਏਟੀਸੀ ਦੀ ਬਦਲੀ ਤੇ ਏਟੀਸੀ ਨੂੰ ਸਸਪੈਂਡ ਕੀਤਾ ਜਾਵੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਈਟੀਓ ਹੈ ਇੱਥੇ ਸਰਾਬ ਦਾ ਇਨਸਪੈਕਟਰ ਹੈ ਔਰ ਪੁਲਿਸ ਦਾ ਵੀ ਮੈਂ ਦੇਖਦਾ ਹਾਂ ਕਿ ਇਹਨਾਂ ਨੇ ਪੁਲਿਸ ਬੁਲਾਇਆ ਔਰ ਪੁਲਿਸ ਬੁਲਾ ਕੇ ਇਹਨਾਂ ਲੋਕਾਂ ਨੂੰ ਦੇਖੋ ਡਰਾ ਤਮਕਾਰ ਰਹੀ ਹੈ ਮੈਂ ਹਾਂ ਹੁਣ ਡੀਜੀਪੀ ਸਾਹਿਬ ਦੇ ਨਾਲ ਗੱਲ ਕਰਨੀ ਹੈ ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਨੀ ਹੈ ਕਿ ਪੁਲਿਸ ਦਾ ਕੰਮ ਹੈ ਨਸ਼ਾ ਖਤਮ ਕਰਾਣਾ ਜੋ ਲੋਕ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨਾ ਔਰ ਰਿਹਾਈਸੀ ਏਰੀਏ ਦੇ ਵਿੱਚ ਦੇਖੋ ਪੁਲਿਸ ਇਥੇ ਨਸ਼ਾ ਨੂੰ ਪ੍ਰੋਮੋਟ ਕਰ ਰਹੀ ਹੈ ਇਹਨਾਂ ਦਾ ਸਾਥ ਦੇ ਰਹੀ ਹੈ ਇਸ ਕਰਕੇ ਮੈਨੂੰ ਇਥੇ ਆਣਾ ਪਿਆ ਔਰ ਮੈਂ ਹੁਣ ਡੀਜੀਪੀ ਸਾਹਿਬ ਦੇ ਨਾਲ ਗੱਲ ਕਰਨ ਲੱਗੀ ਹਾਂ ਪਰ ਇਸ ਇਲਾਕੇ ਨੇ ਜਿਹੜੇ ਰਿਹਾਈਸੀ ਚੱਕੇ ਦੇ ਬਹੁਤ ਸਾਰੇ ਨੇ ਜੀ ਅਸੀਂ ਇਹ ਸਭ ਖਤਮ ਕਰਨਾ ਹੈ ਜੀ ਇਹ ਸਭ ਅਸੀਂ ਖਤਮ ਕਰਨਾ ਹੈ ਜੀ ਤਾਂ ਹੀ ਕਲ ਤੋਂ ਪਾਕ ਪਾਟ ਮੈਂ ਚੱਲਣਾ ਹੈ ਜੀ ਚੱਲਣਾ ਹੈ ਇਸ ਏਸ਼ ਠੇਕੇ ਦੇ ਨਾਲ ਹੋਰ ਵੀ ਕਈ ਇਲਾਕੇ ਜਿੱਥੇ ਜਿੱਥੇ ਦਾਦਾ ਗਿਰ ਦੇਖੋ ਹਾਊਸਿੰਗ ਬੋਰਡ ਕਲੋਨੀ ਹੈ ਰੰਜੀਤ ਅਭਿਨੂ ਦੇ ਨਾਲ ਜੀ ਉੱਥੇ ਦੇਖੋ ਨਜਾਇਜ਼ ਇਸੇ ਤਰੀਕੇ ਦੇ ਨਾਲ ਸਰਾਬ ਮਾਫੀਆ ਨੇ ਠੇਕਾ ਖੋਲ ਕੇ ਰੱਖਿਆ ਸੀ ਔਰ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਔਰ ਇੰਨੇ ਚੀਰ ਤੋਂ ਲੋਕੀ ਪ੍ਰੋਟੈਸਟ ਕਰਦੇ ਸੀ ਲੇਕਿਨ ਚਲੋ ਅਸੀਂ ਬੰਦ ਕਰਵਾਇਆ ਤੇ ਇਸ ਤਰੀਕੇ ਦੇ ਨਾਲ ਜਿੱਥੇ ਜਿੱਥੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੈਂ ਸਿਰਫ ਨਾਰਥ ਦੀ ਗੱਲ ਨਹੀਂ ਕਰ ਰਿਹਾ ਜੀ ਮਾਫੀਆ ਇਹ ਜਿਹੜੇ ਇਸਰਾਬ ਮਾਫੀਆ ਵਾਲੇ ਨੇ ਇਹਨਾਂ ਨੂੰ ਖਤਮ ਕਰਨਾ ਹੈ ਜੀ ਇੱਕ ਗੁਰਵਾ ਪੀਰਾ ਦੀ ertidhi ਹੈ ਜੀ ਤੇ ਇੱਥੇ ਅੰਮ੍ਰਿਤਸਰ ਸਹਿਰ ਨੂੰ ਪਵਿੱਤਰ ਸਹਿਰ ਕਿਹਾ ਜਾਂਦਾ ਹੈ ਮੈਂ ਨਹੀਂ ਕੰਦਾ ਕਿ ਜਿਵੇਂ ਸਰਪ ਪੀਣਾ ਹੈ ਜੀ ਦੁਕਾਨ ਹੈ অথরাইਜ਼ ਦੁਕਾਨ ਤੁਸੀਂ ਜਿੱਥੇ ਮਾਰਕੀਟ ਦੇ ਵਿੱਚ ਖੋਲਣਾ ਹੈ ਮੈਂ ਵੀ ਕਹਾਂਗਾ ਕਿ ਇਸమే ਮਾਰਕੀਟ ਕੰਦੇ ਨੇ ਮਾਰਕੀਟ ਨਹੀਂ ਹੈ ਇਹ ਏਰੀਆ ਰਿਹਾਇਸ਼ੀ ਹੈ ਔਰ ਰਿਹਾਇਸ਼ੀ ਏਰੀਆ ਦੇ ਵਿੱਚ ਲੋਕਾਂ ਨੇ ਛੋਟੀਆਂ-ਛੋਟੀਆਂ ਦੁਕਾਨਾਂ ਖੋਲੀਆਂ ਨੇ ਆਪਣੇ ਘਰਾਂ ਦੇ ਵਿੱਚ ਕਾਰਪੋਰੇਸ਼ਨ ਜੇਕਰ ਕਰ ਰਿਹਾ ਹੈ ਨਾ ਕਿ ਮੰਨ ਲਓ ਕਮਰਸ਼ੀਅਲ ਹੈ ਤਾਂ ਕਮਰਸ਼ੀਅਲ ਦਾ ਵੀ ਮੇਰੇ ਕੋਲ ਹਿਸਾਬ ਕਿਤਾਬ ਹੈ ਤੁਸੀਂ ਉਸੇ ਕਮਰਸ਼ੀਅਲ ਦੀ ਫੈਸਿਲਿਟੀ ਕੀ ਦਿੱਤੀ ਹੈ ਹੈਂ ਇਸ ਤਰੀਕੇ ਦੇ ਨਾਲ ਨਹੀਂ ਹੁੰਦਾ ਤੇ ਸ਼ਰਾਬ ਮਾਫੀਆ ਇੱਕ ਸਾਈਜ਼ ਮਹੱਕਮਾ ਇਹਨਾਂ ਦੇ ਅਫਸਰ ਤੇ ਪੁਲਿਸ ਇਹ ਸਾਰੇ ਰਲ ਮਿਲ ਕੇ ਨਸਾਨੂੰ ਪ੍ਰਮੋਟ ਕਰ ਰਹੇ ਨੇ ਭੱਲਿਆ ਵਲੋਂ ਕਿਹਾ ਜੀ ਇਹ ਸਾਰੇ ਲੋਕ ਕਿਉਂ ਆਏ ਨੇ ਇੱਥੇ ਰੋਜ਼ ਪ੍ਰੋਟੈਸਟ ਹੁੰਦਾ ਹੈ ਜੀ ਰੋਜ਼ ਪ੍ਰੋਟੈਸਟ ਹੁੰਦਾ ਹੈ ਮੈਂ ਅਪਸਰਾ ਦੇ ਨਾਲ ਗੱਲ ਕੀਤੀ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਔਰ ਦੇਖੋ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਡਰਾਇਆ ਜਾ ਰਿਹਾ ਹੈ ਮੈਂ ਵੇਖਦਾ ਹਾਂ ਕਿਹੜੀ ਪੁਲਿਸ ਆ ਰਹੀ ਹੈ ਜੀ ਮੈਂ ਵੇਖਦਾ ਹਾਂ ਮੈਂ ਡਿਜੀਪੀ ਪੰਜਾਬ ਦੇ ਨਾਲ ਉਹਨੇ ਗੱਲ ਕਰਦਾ ਜੀ ਇਲਾਕਾ ਨਿਵਾਸੀਓ ਲਖਮੀਰ ਸਿੰਘ ਲਖਾਵਾਲਾ ਨਾਂ ਜੀ ਅੱਜ ਕਿੱਥੇ ਆਏ ਜੀ ਜਿਹੜਾ ਠੇਕਾ ਬੰਦ ਠੇਕਾ ਨਾਲ ਖੋਲਿਆ ਜੀ ਨਾ ਇਹ ਬ੍ਰਾਂਚ ਆ ਨਾ ਇਹ ਬ੍ਰਾਂਚ ਆ ਨਾ ਇਹ ਠੇਕਾ ਜੀ ਜਾਂ ਜੇ ਕੋਈ ਲਾਇਸੈਂਸ ਦੀ ਕੋਈ ਗੱਲ ਵੀ ਹੋਵੇ ਇਲਾਕਾ ਨਾਸੀ ਜਨਾਨੀਆਂ ਭਿਆਣਾ ਮਾਵਾਂ ਇੱਥੇ ਆਈਆਂ ਠੇਕਾ ਬੜੇ ਰਮਾਨ ਦੇ ਨਾਲ ਬਣਾ ਬੰਦ ਕਰਤਾ ਇੱਕ ਉਹ ਗੁੰਡਾ ਆ ਕਾਲਾ ਜਿਆ ਉਹ ਕਹਿੰਦਾ ਮੈਨੂੰ ਉਹ ਇਲਾਕਾ ਪਹਿਲਾਂ ਸਾਨੂੰ ਕਿਹਾ ਆਮ ਆਦਮੀ ਵਾਲੇ ਭੁੱਖੇ ਮਰਦੇ ਆ ਇੱਕਦਮ ਬੁਢੀ ਗੱਲ ਨਾ ਕਰ ਤਰਾ ਜੇ ਨਹੀਂ ਚੜ੍ਹਣ ਦੇਣਾ ਮੈਂ ਉਹਨੇ ਕਿਹਾ ਇਹ ਮੈਂ ਇਹ ਇਨੇ ਕਹਤਾ ਤੇਰਾ ਦਿਨ ਨਹੀਂ ਚੜਨਾ ਪੀਲੋ ਪੀਲੋ ਸਟਾਪ ਇੱਕ ਇੱਕ ਨਗਿਆ ਮੈਂ ਤੇਰਾ ਦਿਨ ਨਹੀਂ ਚੜਨਾ ਤੈਨੂੰ ਮਾਰ ਦੇਣਾ ਮੇਰੇ ਪਰਿਵਾਰ ਤੱਕ ਧਮਕੀ ਲਾਣਾ ਦੀ ਗੱਲ ਕੀਤੀ ਇਨੇ ਆ ਔਰ ਕਾਨੂੰਨ ਦੇ ਮਤਾਬਿਕ ਮੈਂ ਐਮਐਲਏ ਸਾਹਿਬ ਨੂੰ ਫੋਨ ਕਰਤਾ ਐਮਐਲਏ ਸਾਹਿਬ ਨੂੰ ਆਪਣਾ ਪ੍ਰੀਤਮ ਦਾਸ ਜੀ ਨੇ ਸਾਰਿਆਂ ਨੇ ਫੋਨ ਆ ਰਹੇ ਨੇ ਉਹਨਾਂ ਨੇ ਵੀ ਕਿਹਾ ਐਮਐਲਏ ਸਾਹਮਣੇ ਇਹ ਮੇਰੀ ਸਾਰੀ ਜਨਤਾ ਐ ਐਮਐਲਏ ਐ ਜੇ ਮੇਰੀ ਜਨਤਾ ਦੁਖੀ ਐ ਜੇ ਉਹ ਨਹੀਂ ਠੇਕਾ ਪਾਤਾ ਦੇ ਬੰਦ ਕੀਤਾ ਜਾਏਗਾ ਇਹ 40 ਕਰੋੜ ਦੀ ਧਮਕੀ ਕੁ 40 ਲਾਇਆ 100 ਲਾ ਸਰਕਾਰ ਨੇ ਬਣਾਇਆ ਅਜ ਪਰ ਕਾਨੂੰਨ ਦੇ ਅੰਦਰ ਹੀ ਜੇ ਪਬਲਿਕ ਦਾ ਵੇ ਠੇਕਾ ਬਣ ਦੇਗੀ ਨਹੀਂ ਜਾਏਗਾ ਨਹੀਂ ਦੇਗੀ ਜਿਹੜੀਆਂ ਧਮਕੀਆਂ ਲਾਈਆਂ ਹੈ ਮੇਰਾ ਕੋਈ ਨੁਕਸਾਨ ਹੋ ਗਿਆ ਕੁਛ ਹੋ ਗਿਆ ਇਹ ਜ਼ਿੰਮੇਵਾਰ ਹੋਏਗਾ ਬੰਦਾ ਇਹ ਠੇਕੇ ਜਿਹੜੇ ਹੋਣਗੇ ਮੇਰਾ ਕੋਈ ਨੁਕਸਾਨ ਪਰਿਵਾਰ ਦਾ ਆਇਆ ਇਹ ਜ਼ਿੰਮੇਵਾਰ ਹੋਏਗਾ ਕੋਈ ਤੁਸੀਂ ਸ਼ਿਕਾਇਤ ਕੀਤੀ ਠੇਕਾ ਬੰਦ ਕਰਾ ਹਾਂਜੀ ਹਾਂਜੀ ਏਡੀਸੀ ਸਾਹਿਬ ਨੂੰ ਗਿਆ ਲੰਗਾ ਪੰਜ ਦਿਨ ਬਾਅਦ ਠੇਕਾ ਬੰਦ ਹੋਏਗਾ ਠੇਕਾ ਉਹਨੇ ਬੰਦ ਕਰਤਾ ਆਪਣਾ ਬੋਲਿਆ ਨੇ ਉਹਨੇ ਬਦਮਾਸ਼ ਇਕ ਆਇਆ ਨਾਲ 15 ਵੀ ਬਦਮਾਸ਼ ਹੋਰ ਨੇ ਉਹਨਾਂ ਨੇ ਖਲਾਸਤਾ ਉਹ ਕੀ ਮੈਂ ਕੀ ਕਰਦੇ ਹਾਂ ਹਾਂਜੀ ਮੈਂ ਸਾਡੀ ਬੰਦੇ ਜਿਹੜੇ ਠੇਕਾ ਬੰਦ ਕਰ ਲੋ ਜੇ ਇਹ ਠਿਕਾ ਨਹੀਂ ਬੰਦ ਹੁੰਦਾ ਤੇ ਇੱਕ ਅਗਲਾ ਸਟੈਪ ਜੇ ਨਹੀਂ ਬੰਦ ਹੋਏਗਾ ਇਹ ਟਰਨਾਂ ਨਹੀਂ ਉਠੇਗਾ ਭਾਵੇਂ ਸਾਨੂੰ 10 ਦਿਨ ਲੱਗਣ ਮਹੀਨਾ ਲੱਗੇ ਠੇਕਾ ਇਹ ਬੰਦ ਕਰਾ ਕੇ ਛੱਡਾਂਗੇ ਦਾ ਇਹਦੀ ਪੂਰੀ ਇਨਕੁਆਇਰੀ ਕਰਾਵਾਂਗੇ ਪੀ ਇਹਦੀ ਸ਼ਰਾਬ ਕਿੱਥੋਂ ਆਂਦੀ ਹੈ ਕਿਤਨਾ ਵਿਕਦੀ ਹੈ ਇਹਦੀ ਇੱਕ ਇੱਕ ਬੋਤਲ ਦਾ ਹਿਸਾਬ ਲਿਆ ਜਾਏਗਾ ਕੀ ਕਰੀਂ ਸਕੂਲ ਲਗਾ ਦੇ ਨਾਲ ਜੀ ਪਹਿਲੀ ਗੱਲ ਸਕੂਲ ਹੈ ਸਕੂਲ ਨਾਲ ਦੂਜੀ ਗੱਲ ਜੇ ਪਬਲਿਕ ਚਾਵੇ ਤਾਂ ਠੇਕਾ ਖੋਲ ਸਕਦਾ ਇਹਦਾ ਨਹੀਂ ਖੁੱਲਣ ਦੇਣਾ ਇਹ ਸਰਕਾਰ ਦੀ ਜੇ ਸਰਕਾਰ ਨੇ ਗਲਤੀ ਨਾਲ ਨੂੰ ਲਖਮ ਦਿੱਤਾ ਹੈ ਤਾਂ ਸਰਕਾਰ ਇਹਨੂੰ ਕੈਨਸਲ ਕਰੇ ਸਰ ਸੁਣਨ ਚ ਆ ਪਿਛਲੀ ਵਾਰੀ ਵੀ ਠੇਕਾ ਬੰਦ ਹੋਇਆ ਸੀ ਫਿਰ ਦੁਬਾਰਾ ਖੁੱਲਿਆ ਬਦਮਾਸ਼ੀ ਆ ਕਾਮਰਦੀ ਬਦਮਾਸ਼ੀ ਸੀ ਆਮ ਆਦਮੀ ਨਹੀਂ ਬਦਮਾਸ਼ੀ ਜਾਂਦਾ ਨਾ ਨਾ ਕਰੰ ਦੇਣੀ ਨਾਲੋ ਜੋ ਨਾ ਮਰਜੀ ਹੋਵੇ ਆਮ ਆਦਮੀ ਦਾ ਪ੍ਰੈਗ ਹਰ ਕੁਝ ਨਹੀਂ ਸਾਡਾ ਐਮ ਐਲ اے ਕਦੀ ਵੀ ਇਹ ਗਲਤ ਕੰਮ ਨਹੀਂ ਕਰ ਸਕਦਾ ਕੁਵਰ ਜੀ ਪ੍ਰਤਾਪ ਸਿੰਘ ਜੀ ਦੀ ਹਦਾਇਤ ਆ ਵੀ ਜਿਹੜੀ ਜਿਹੜੀ ਪਬਲਿਕ ਹੈ ਮਰਜੀ ਉਹ ਐਮ ਐਲ اے ਆ ਪਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਅਸੀਂ ਆਪਣੀ ਜਾਲੇ ਵੇਖਿਆ ਉਹਦਾ ਧਰਨਾ ਮਾਰਿਆ ਜੋ ਸਾਨੂੰ ਇਲਾਕੇ ਨੇ ਗਿਆ ਬੀਬੀਆਂ ਪੈਣਾ ਨੰਗਦੀਆਂ ਮਾੜੇ ਕਮੈਂਟ ਦਿੰਦੇ ਆ ਅਸੀਂ ਆਪਣੀ ਗੱਲ ਕੀਤੀ ਆ ਇਹਦੀ ਫੋਟੋ ਲਾ ਗਏ ਇਹਦੀ ਫੋਟੋ ਲਾ ਲੋ ਕਾਲੇ ਜੀ ਦੀ ਕੋਈ ਮੈਰੀਜ ਦੇ ਨੁਕਸਾਨ ਜਾਂ ਨਹੀਂ ਹੋਇਆ ਗਿੰਦਰ ਕੋ ਹੋ ਰਿਹਾ ਬਾਜੀ ਬੇਨਤੀ ਆ ਕਿ ਥਰਾਤ ਦਿਨ ਨਹੀਂ ਈਆਂ ਪੈਣਾ ਨੰਗਾ ਜਾਂਦਾ ਇੰਨਾ ਕਿ ਗਾਂਦਿਆਂ ਨੇ ਇੱਥੇ ਬਹੁਤ ਜ਼ਿਆਦਾ ਸ਼ਾਮਾਂ ਨੂੰ ਸਵੇਰੇ ਜਦੋਂ ਮਰਜੀ ਵੇਖ ਲੋ ਇੱਥੇ ਨਹੀਂ ਕੋਈ ਨੰਗ ਸੱਕ ਇੱਕ ਕਾਰਪੋਰੇਸ਼ਨ ਵਾਲੇ ਮਤਲਬ ਕਿ ਝਾੜੂ ਲਾਉਣ ਆਉਂਦੇ ਆ ਉਹ ਵੀ ਝਾੜੂ ਲਾ ਕੇ ਚੱਲ ਜਾਂਦੇ ਪਜਾਜ ਚ ਜਿੱਦੜੇ ਇਹ ਨੰਗਣਾ ਨਾ ਪੁੱਛ ਮਤਲਬ ਕਰ ਲਿਆ ਯਾ ਗੱਲ ਨੂੰ ਛੁਪਾ ਜਾਏ ਨਾ ਤਾਂ ਫਿਰ ਸਾਰਾ ਕੁਝ ਮੁੱਕ ਜਾਏ। ਇਹ ਜਾਦਾ ਮੁੰਡੇ ਗੱਤ ਪਦੇ ਘੁਰਤੇ ਜੀ ਇਧਰ। ਮੇਰਾ ਨਾਮ ਰਵਿੰਦਰ ਸਿੰਘ ਬਾਜਵਾ ਜੀ ਮੈਂ ਐਕਸਾਈਜ ਇਨਸਪੈਕਟਰ ਅੰਮ੍ਰਿਤਸਰ ਵੀਰ ਕਾ। ਸਰ ਜਿਹੜਾ ਅੱਜ ਮੁਸਤਫਾਵਾਦ ਦੇ ਇੰਦਰਾ ਕਲੋਨੀ ਠੇਕਾ ਬੰਦ ਕਰਾਇਆ ਜਾ ਰਿਹਾ ਪਬਲਿਕ ਲੋਕ ਕੀ ਮਾਮਲਾ ਹੈ ਸਰ? ਤੇਹੀ ਮੌਕੇ ਤੇ ਪਹੁੰਚੇ। ਅ ਦਰਸਲ ਸਾਨੂੰ ਤਕਰੀਬਨ 6 ਵਜੇ ਇਨਫੋਰਮੇਸ਼ਨ ਆਈ ਆ ਕਿ ਜਿਹੜਾ ਮੁਸਤਫਾਵਾਦ ਵਿੱਚ ਜਿਹੜੀ ਆ ਠੇਕਾ ਵਾ ਜਿਹੜੇ ਲੋਕਲ ਲੋਗ ਨੇ ਉਹਨਾਂ ਵੱਲੋਂ ਇਹ ਸਾਨੂੰ ਸ਼ਿਕਾਇਤ ਆਈ ਆ ਕਿ ਉਹ ਨਜਾਇਜ਼ ਤੌਰ ਤੇ ਜਿਹੜਾ ਠੇਕਾ ਚੱਲ ਰਿਹਾ। ਸੋ ਉਸ ਦੇ ਰਿਗਾਰਡਿੰਗ ਮੈਂ ਤੇ ਜਿਹੜੇ ਸਾਡੇ ਐਸਐਚਓ ਸਾਹਿਬ ਨੇ ਸ਼੍ਰੀਪ ਪਲਵਿੰਦਰ ਜੀ ਹੁਣੀ ਆਪਾਂ ਮੌਕੇ ਦਾ ਜਾਜਾ ਜਾਜਾ ਲਿਆ ਹੈ ਤੇ ਜੋ ਜੋ ਵੀ ਇਹਨਾਂ ਦੀ ਲੋਕਲ ਜਿਹੜੇ ਲੋਕ ਨੇ ਇਹਨਾਂ ਦੀ ਜਿਹੜੀ ਡਿਮਾਂਡ ਹੈ ਉਹਨਾਂ ਨੂੰ ਆਪਾਂ ਲੈਟਰ ਦੇ ਤੌਰ ਤੇ ਆਪਾਂ ਅਸੈਪਟ ਕੀਤਾ ਹੈ ਤੇ ਜੋ ਵੀ ਬੰਦੀ ਕਾਰਵਾਈ ਹੈ ਆਪਣੇ ਵੱਡੇ ਅਫਸਰਾਂ ਦੇ ਅੱਗੇ ਰੱਖ ਕੇ ਕੀਤੀ ਜਾਵੇਗੀ ਸਰ ਦੇਖੋ ਮੈਂ ਇੱਥੇ ਕੋਈ ਵੀ ਸਪਸ਼ਟ ਟਿੱਪਣੀ ਨਹੀਂ ਦੇਣਾ ਚਾਹਾਂਗਾ ਲੇਕਿਨ ਐਮਐਲਏ ਸਾਹਿਬ ਨੇ ਮੇਰੇ ਵੱਲੋਂ ਵੀ ਇਹ ਗੱਲ ਕਹੀ ਆ ਸੋ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹਾਂਗਾ ਕਿ ਜੋ ਵੀ ਬੰਦੀ ਕਾਰਵਾਈ ਆਪਾਂ ਕਰਾਂਗੇ ਚਾਹੇ ਜੇ ਠੇਕੇਦਾਰ ਉੱਤੇ ਵੀ ਚਲਾਨ ਕਰਾਂਗੇ ਜੇ ਨਜਾਇਜ਼ ਤੌਰ ਤੇ ਠੇਕਾ ਜੇ ਚੱਲ ਵੀ ਰਿਹਾ ਹੈ ਇਹਦੀ ਪ੍ਰੋਪਰ ਰਿਪੋਰਟ ਬਣਾ ਕੇ ਜਿਹੜੀ ਹੈ ਆਪਾਂ ਐਮਐਲਏ ਸਾਹਿਬ ਨੂੰ ਵੀ ਜਿਹੜੀ ਸਬਮਿਟ ਕਰਾਵਾਂਗੇ ਅਤੇ ਜੋ ਵੀ ਬੰਦੀ ਕਾਰਵਾਈ ਹੈ ਉਹ ਤੁਰੰਤ ਕੀਤੀ ਜਾਵੇਗੀ ਸਰ ਸ਼ਹਿਰ ਚ ਜਗ ਜੀ ਇਹ ਤੇ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈ ਜੀ ਹਾਂ ਜੀ ਪਹਿਲਾਂ ਇਹਨਾਂ ਵੱਲੋਂ ਕੰਪਲੇਂਟ ਆਈ ਆ ਆਪਾਂ ਐਕਸ਼ਨ ਲਵਾਂਗੇ ਉੱਤੇ ਜਦੋਂ ਟਾਈਮ ਵੀ ਫਿਕਸ ਹੋ ਐਜ਼ 5 ਵਜੇ ਤੱਕ ਸ਼ਾਮ ਨੂੰ ਠੇਕਾ ਬੰਦ ਹੋ ਜਾਏਗਾ ਜੀ ਫਿਲਹਾਲ ਤੇ ਉਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਜੀ ਹੈ ਜੀ ਠੀਕ ਹੈ ਜੀ ਹਾਂ ਜੀ